ਚੋਣਾਂ ਦੇ ਵਾਅਦੇ ਤਾਂ ਬਹੁਤ ਸੁਣੇ ਹੋਣਗੇ, ਪਰ ਇਹ ਕੁਝ ਵੱਖਰਾ ਹੈ। ਚਲੋ ਜ਼ਰਾ ਗੌਰ ਨਾਲ ਦੇਖੀਏ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਜੋ ਯੋਜਨਾ ਪੇਸ਼ ਕੀਤੀ ਹੈ, ਉਹ ਇੰਨੀ ਖਾਸ ਕਿਉਂ ਹੈ? ਆਮ ਤੌਰ ਤੇ ਕੀ ਹੁੰਦਾ ਹੈ? ਸਿਆਸੀ ਗੱਲਾਂ, ਵੱਡੇ ਵੱਡੇ ਵਾਅਦੇ, ਪਰ ਇੱਥੇ ਸ਼ੁਰੂਆਤ ਹੀ ਵੱਖਰੀ ਹੈ। ਇਹ ਦਸਤਾਵੇਜ਼ ਕਿਸੇ ਸਿਆਸੀ ਬਿਆਨਬਾਜ਼ੀ ਨਾਲ ਨਹੀਂ, ਸਗੋਂ ਸੰਗਤ ਦੀ ਨਿਸ਼ਕਾਮ ਸੇਵਾ ਦੇ ਇੱਕ ਡੂੰਘੇ ਪ੍ਰਣ ਨਾਲ ਸ਼ੁਰੂ ਹੁੰਦਾ ਹੈ ਤੇ ਇਹੀ ਗੱਲ ਇਸ ਦਾ ਪੂਰਾ ਮਾਹੌਲ ਹੀ ਬਦਲ ਦਿੰਦੀ ਹੈ। ਅਤੇ ਹੁਣ ਆਉਂਦੀ ਹੈ ਸਭ ਤੋਂ ਹੈਰਾਨ ਕਰਨ ਵਾਲੀ ਗੱਲ। ਇਹ ਸਿਰਫ ਕੋਈ ਹਵਾ ਵਿੱਚ ਕੀਤਾ ਗਿਆ ਵਾਅਦਾ ਨਹੀਂ, ਕੋਈ ਜ਼ੁਬਾਨੀ ਗੱਲ ਨਹੀਂ, ਸਗੋਂ ਇਹ ਤਾਂ ਵੋਟਰਾਂ ਨਾਲ ਬਕਾਇਦਾ ਇੱਕ ਕਾਨੂੰਨੀ ਇਕਰਾਰਨਾਮਾ ਹੈ ਜਿਸ ਨੂੰ ਲਾਗੂ ਕਰਵਾਇਆ ਜਾ ਸਕਦਾ ਹੈ। ਤਾਂ ਫਿਰ ਇਸ ਪੂਰੀ ਯੋਜਨਾ ਨੂੰ ਸਮਝਣ ਲਈ ਆਪਾਂ ਇਸ ਨੂੰ ਕੁਝ ਹਿੱਸਿਆਂ ਵਿੱਚ ਵੰਡ ਕੇ ਦੇਖਾਂਗੇ। ਸਭ ਤੋਂ ਪਹਿਲਾਂ ਇਸ ਦੇ ਪਿੱਛੇ ਦੀ ਸੋਚ ਕੀ ਹੈ, ਯਾਨੀ ਇਸ ਦਾ ਫਲਸਫਾ। ਫਿਰ ਗੱਲ ਕਰਾਂਗੇ ਸਿੱਖਿਆ ਤੇ ਸਸ਼ਕਤੀਕਰਨ ਬਾਰੇ। ਉਸ ਤੋਂ ਬਾਅਦ ਕਮੇਟੀ ਦੀਆਂ ਸੰਸਥਾਵਾਂ ਨੂੰ ਕਿਵੇਂ ਮਜ਼ਬੂਤ ਕੀਤਾ ਜਾਵੇਗਾ ਅਤੇ ਅਖੀਰ ਵਿੱਚ ਉਹ ਚੀਜ਼ ਜੋ ਇਸ ਨੂੰ ਸਭ ਤੋਂ ਵੱਖਰਾ ਬਣਾਉਂਦੀ ਹੈ, ਇਸ ਦੀ ਪੱਕੀ ਗਾਰੰਟੀ। ਠੀਕ ਹੈ, ਤਾਂ ਸਭ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਹੈ ਕਿ ਇਸ ਪੂਰੇ ਮੈਨੀਫੈਸਟੋ ਦੀ ਬੁਨਿਆਦ ਕੀ ਹੈ। ਆਖਿਰ ਇਹ ਸਾਰੇ ਵਾਅਦੇ ਕਿਸ ਨੀਂਹ ਤੇ ਟਿਕੇ ਹੋਏ ਨੇ? ਯਾਨੀ ਕਿ ਹਰ ਫੈਸਲਾ, ਹਰ ਕਦਮ ਸਿੱਖ ਸਿਧਾਂਤਾਂ ਦੇ ਦਾਇਰੇ ਵਿੱਚ ਰਹਿ ਕੇ ਚੁੱਕਿਆ ਜਾਵੇਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਬਵੰਜਾ ਹੁਕਮ ਹੀ ਇਸ ਦਾ ਮਾਰਗਦਰਸ਼ਨ ਕਰਨਗੇ। ਸੋ ਇਹ ਸਿਰਫ ਇੱਕ ਪਾਲਿਸੀ ਡਾਕੂਮੈਂਟ ਨਹੀਂ, ਸਗੋਂ ਇੱਕ ਰੂਹਾਨੀ ਵਚਨਬੱਧਤਾ ਵੀ ਹੈ। ਚਲੋ ਹੁਣ ਗੱਲ ਕਰਦੇ ਹਾਂ ਇਸ ਯੋਜਨਾ ਦੇ ਪਹਿਲੇ ਅਤੇ ਸਭ ਤੋਂ ਅਹਿਮ ਥੰਮ੍ਹ ਦੀ, ਤੇ ਉਹ ਹੈ ਸਿੱਖਿਆ। ਇੱਥੇ ਵਾਅਦਾ ਛੋਟਾ-ਮੋਟਾ ਨਹੀਂ ਹੈ। ਵਾਅਦਾ ਹੈ ਹਰ ਸਿੱਖ ਵਿਦਿਆਰਥੀ ਲਈ ਬਿਲਕੁਲ ਮੁਫਤ, ਉਹ ਵੀ ਵਿਸ਼ਵ ਪੱਧਰੀ ਸਿੱਖਿਆ ਦਾ। ਤੇ ਮੁਫਤ ਦਾ ਮਤਲਬ ਸਿਰਫ ਫੀਸ ਮਾਫੀ ਨਹੀਂ। ਇਸ ਵਿੱਚ ਕਿਤਾਬਾਂ, ਵਰਦੀਆਂ, ਸਟੇਸ਼ਨਰੀ, ਆਉਣ ਜਾਣ ਦਾ ਖਰਚਾ, ਪੌਸ਼ਟਿਕ ਖਾਣਾ, ਖੇਡਾਂ, ਇਥੋਂ ਤੱਕ ਕਿ ਤਕਨੀਕੀ ਅਤੇ ਧਾਰਮਿਕ ਸਿਖਲਾਈ ਵੀ ਸ਼ਾਮਿਲ ਹੈ। ਸਭ ਕੁਝ। ਹੁਣ ਇੰਨਾ ਸਭ ਕੁਝ ਸੁਣ ਕੇ ਦਿਮਾਗ ਵਿੱਚ ਸਭ ਤੋਂ ਪਹਿਲਾ ਸਵਾਲ ਇਹੀ ਆਉਂਦਾ ਹੈ ਕਿ ਭਾਈ, ਇਹ ਸਭ ਕਰਨ ਲਈ ਪੈਸਾ ਆਏਗਾ ਕਿੱਥੋਂ? ਇਹ ਪਲਾਨ ਚੱਲੇਗਾ ਕਿਵੇਂ? ਅੱਛਾ, ਇਸ ਦਾ ਜਵਾਬ ਦੋ ਹਿੱਸਿਆਂ ਵਿੱਚ ਹੈ। ਪਹਿਲਾ ਤਰੀਕਾ ਹੈ ਬਾਹਰੀ ਸਰੋਤਾਂ ਤੋਂ ਫੰਡ ਇਕੱਠਾ ਕਰਨਾ, ਜਿਵੇਂ ਕਿ ਸਰਕਾਰ ਦੀਆਂ ਘੱਟ ਗਿਣਤੀ ਸਕੀਮਾਂ, ਵੱਖ-ਵੱਖ ਐਨਜੀਓਜ਼, ਕੰਪਨੀਆਂ ਦੇ ਸੀਐਸਆਰ ਫੰਡ ਅਤੇ ਕੇਂਦਰ ਤੇ ਰਾਜ ਸਰਕਾਰਾਂ ਦੇ ਸਿੱਖਿਆ, ਸਿਹਤ ਤੇ ਖੇਡਾਂ ਨਾਲ ਜੁੜੇ ਫੰਡ। ਪਰ ਇਸ ਦਾ ਦੂਜਾ ਹਿੱਸਾ ਹੋਰ ਵੀ ਜ਼ਿਆਦਾ ਦਿਲਚਸਪ ਹੈ। ਇਹ ਇੱਕ ਅਜਿਹਾ ਸਿਸਟਮ ਬਣਾਉਣ ਦੀ ਗੱਲ ਕਰਦਾ ਹੈ ਜੋ ਆਪਣੇ ਆਪ ਚੱਲੇ, ਇੱਕ ਸੈਲਫ ਫੰਡਿੰਗ ਸਾਈਕਲ। ਇਸ ਨੂੰ ਆਪਸੀ ਸਫਲਤਾ ਮਾਡਲ ਦਾ ਨਾਮ ਦਿੱਤਾ ਗਿਆ ਹੈ। ਤੇ ਇਸ ਮਾਡਲ ਦੀ ਜੜ੍ਹ ਹੈ ਇਹ ਵੀਹ ਪ੍ਰਤੀਸ਼ਤ ਦਾ ਅੰਕੜਾ। ਸਿਸਟਮ ਬਹੁਤ ਸਿੱਧਾ ਹੈ। ਕਮੇਟੀ ਕਿਸੇ ਵਿਦਿਆਰਥੀ ਦੀ ਪੜ੍ਹਾਈ ਦਾ ਖਰਚਾ ਚੁੱਕੇਗੀ। ਜਦੋਂ ਉਹ ਵਿਦਿਆਰਥੀ ਪੜ੍ਹ ਲਿਖ ਕੇ ਕਾਮਯਾਬ ਹੋ ਜਾਵੇਗਾ, ਤਾਂ ਉਹ ਆਪਣੀ ਕਮਾਈ ਦਾ ਵੀਹ ਪਰਸੈਂਟ ਹਿੱਸਾ ਵਾਪਸ ਉਸੇ ਸਿੱਖਿਆ ਫੰਡ ਵਿੱਚ ਦੇਵੇਗਾ ਤੇ ਉਸ ਪੈਸੇ ਨਾਲ ਅਗਲੀ ਪੀੜ੍ਹੀ ਦੇ ਬੱਚਿਆਂ ਦੀ ਪੜ੍ਹਾਈ ਹੋਵੇਗੀ। ਕਮਾਲ ਦਾ ਆਈਡੀਆ ਹੈ ਨਾ? ਇਹ ਮਾਡਲ ਸਿਰਫ ਸਿੱਖਿਆ ਤੱਕ ਹੀ ਸੀਮਿਤ ਨਹੀਂ ਹੈ।
ਹੁਣ ਦੇਖਦੇ ਹਾਂ ਕਿ ਇਹੀ ਸੋਚ ਆਰਥਿਕ ਖੇਤਰ ਵਿੱਚ, ਯਾਨੀ ਨੌਕਰੀਆਂ ਤੇ ਕਾਰੋਬਾਰ ਵਿੱਚ ਕਿਵੇਂ ਕੰਮ ਕਰੇਗੀ। ਇੱਥੇ ਵੀ ਤਿੰਨ ਮੁੱਖ ਗੱਲਾਂ ਨੇ। ਪਹਿਲਾ, ਨੌਜਵਾਨਾਂ ਨੂੰ ਨੌਕਰੀ ਲਈ ਖਾਸ ਟ੍ਰੇਨਿੰਗ ਦੇ ਕੇ ਸਿੱਖ ਸੰਸਥਾਵਾਂ ਵਿੱਚ ਹੀ ਪਹਿਲ ਦੇ ਆਧਾਰ ਤੇ ਨੌਕਰੀ ਦੇਣਾ। ਦੂਜਾ, ਜਿਹੜੇ ਆਪਣਾ ਕੰਮ ਧੰਦਾ ਸ਼ੁਰੂ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਬਿਨਾਂ ਵਿਆਜ ਦੇ ਕਰਜ਼ੇ ਦੇਣਾ। ਅਤੇ ਤੀਜਾ, ਜੋ ਲੋਕ ਸਫਲ ਹੋ ਚੁੱਕੇ ਨੇ, ਉਹਨਾਂ ਨੂੰ ਆਪਣਾ ਹੁਨਰ ਤੇ ਤਜਰਬਾ ਕੌਮ ਦੇ ਨੌਜਵਾਨਾਂ ਨਾਲ ਸਾਂਝਾ ਕਰਨ ਲਈ ਪ੍ਰੇਰਿਤ ਕਰਨਾ। ਤੇ ਇੱਥੇ ਵੀ ਉਹੀ ਵੀਹ ਪ੍ਰਤੀਸ਼ਤ ਵਾਲਾ ਨਿਯਮ ਲਾਗੂ ਹੁੰਦਾ ਹੈ। ਜਿਨ੍ਹਾਂ ਨੂੰ ਬਿਜ਼ਨਸ ਲਈ ਕਰਜ਼ਾ ਮਿਲੇਗਾ ਤੇ ਉਹ ਸਫਲ ਹੋਣਗੇ, ਉਹ ਵੀ ਆਪਣੀ ਕਮਾਈ ਦਾ ਵੀਹ ਪ੍ਰਤੀਸ਼ਤ ਹਿੱਸਾ ਵਾਪਸ ਦੇਣਗੇ। ਇਸ ਤਰ੍ਹਾਂ ਸਿੱਖਿਆ ਵਾਂਗ ਹੀ ਆਰਥਿਕ ਮਦਦ ਦਾ ਵੀ ਇੱਕ ਸਥਾਈ ਚੱਕਰ ਬਣ ਜਾਵੇਗਾ, ਜੋ ਕਦੇ ਰੁਕੇਗਾ ਨਹੀਂ।
ਸਿੱਖਿਆ ਤੇ ਆਰਥਿਕਤਾ ਤੋਂ ਬਾਅਦ ਇਸ ਯੋਜਨਾ ਦਾ ਤੀਜਾ ਫੋਕਸ ਹੈ ਕੌਮ ਦੀਆਂ ਸੰਪਤੀਆਂ ਅਤੇ ਸੰਸਥਾਵਾਂ ਦੇ ਪ੍ਰਬੰਧਨ ਤੇ।
ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਟੀਚੇ ਬਹੁਤ ਸਾਫ਼ ਨੇ। ਪਹਿਲਾ, ਸਾਰੇ ਸਕੂਲਾਂ ਕਾਲਜਾਂ ਦਾ ਪੱਧਰ ਚੁੱਕ ਕੇ ਉਹਨਾਂ ਨੂੰ ਗਲੋਬਲ ਸਟੈਂਡਰਡ ਦਾ ਬਣਾਉਣਾ। ਦੂਜਾ, ਜਿੰਨੀਆਂ ਵੀ ਕੌਮ ਦੀਆਂ ਜ਼ਮੀਨਾਂ ਤੇ ਜਾਇਦਾਦਾਂ ਤੇ ਨਾਜਾਇਜ਼ ਕਬਜ਼ੇ ਨੇ, ਉਹਨਾਂ ਨੂੰ ਕਾਨੂੰਨੀ ਲੜਾਈ ਲੜ ਕੇ ਵਾਪਸ ਛੁਡਾਉਣਾ। ਅਤੇ ਤੀਜਾ, D S G M C ਦੇ ਸਟਾਫ ਤੋਂ ਲੈ ਕੇ ਮੈਂਬਰਾਂ ਤੱਕ ਸਾਰਿਆਂ ਨੂੰ ਵਰਲਡ ਕਲਾਸ ਟ੍ਰੇਨਿੰਗ ਦੇ ਕੇ ਪ੍ਰਬੰਧਨ ਨੂੰ ਹੋਰ ਬਿਹਤਰ ਬਣਾਉਣਾ। ਇੰਨੇ ਸਾਰੇ ਵਾਅਦਿਆਂ ਤੋਂ ਬਾਅਦ ਸਵਾਲ ਉਹੀ ਆਉਂਦਾ ਹੈ ਕਿ ਇਹ ਪੂਰੇ ਕਿਵੇਂ ਹੋਣਗੇ? ਤੇ ਇੱਥੇ ਅਸੀਂ ਵਾਪਸ ਉਸੇ ਗੱਲ ਤੇ ਆਉਂਦੇ ਹਾਂ ਜਿੱਥੋਂ ਸ਼ੁਰੂ ਕੀਤਾ ਸੀ, ਕਾਨੂੰਨੀ ਗਾਰੰਟੀ।
ਇਸ ਵਿੱਚ ਇੱਕ ਸਾਫ਼ ਟਾਈਮਲਾਈਨ ਵੀ ਦਿੱਤੀ ਗਈ ਹੈ। ਵਾਅਦਾ ਹੈ ਕਿ ਚੋਣ ਜਿੱਤਣ ਤੋਂ ਬਾਅਦ ਪਹਿਲੇ ਛੇ ਮਹੀਨਿਆਂ ਵਿੱਚ ਹੀ ਇਹਨਾਂ ਸਾਰੇ ਕੰਮਾਂ ਨੂੰ ਲਾਗੂ ਕਰਨ ਲਈ ਸੌ ਪਰਸੈਂਟ ਕੋਸ਼ਿਸ਼ ਕੀਤੀ ਜਾਵੇਗੀ ਅਤੇ ਜੇ ਕੋਈ ਕੰਮ ਰਹਿ ਵੀ ਗਿਆ ਤਾਂ ਉਸ ਨੂੰ ਸਭ ਤੋਂ ਵੱਧ ਤਰਜੀਹ ਦੇ ਕੇ ਪੂਰਾ ਕੀਤਾ ਜਾਵੇਗਾ।
ਇਹੀ ਸਭ ਤੋਂ ਵੱਡਾ ਫਰਕ ਹੈ ਜੋ ਇਸ ਮੈਨੀਫੈਸਟੋ ਨੂੰ ਬਾਕੀਆਂ ਤੋਂ ਵੱਖ ਕਰਦਾ ਹੈ। ਇੱਕ ਪਾਸੇ ਹੁੰਦੇ ਨੇ ਆਮ ਜ਼ੁਬਾਨੀ ਵਾਅਦੇ ਜੋ ਸਿਰਫ ਭਰੋਸੇ ਤੇ ਚੱਲਦੇ ਨੇ। ਦੂਜੇ ਪਾਸੇ ਹੈ ਇਹ ਵਾਅਦਾ ਜੋ ਸਟੈਂਪ ਪੇਪਰ ਤੇ ਲਿਖਿਆ ਹੋਇਆ ਇੱਕ ਕਾਨੂੰਨੀ ਇਕਰਾਰਨਾਮਾ ਹੈ, ਜਿਸ ਦੇ ਪਿੱਛੇ ਕਾਨੂੰਨ ਦੀ ਤਾਕਤ ਹੈ। ਇਸ ਵਿੱਚ ਸਾਫ਼-ਸਾਫ਼ ਲਿਖਿਆ ਹੈ ਕਿ ਜੇਕਰ ਇਹ ਵਾਅਦੇ ਪੂਰੇ ਨਹੀਂ ਹੁੰਦੇ ਤਾਂ ਖਾਲਸਾਈ ਸਿੱਖ ਸੰਗਤ ਨੂੰ ਪੂਰਾ ਹੱਕ ਹੋਵੇਗਾ ਕਿ ਉਹ ਚੁਣੇ ਹੋਏ ਨੁਮਾਇੰਦਿਆਂ ਖਿਲਾਫ ਕਾਨੂੰਨੀ ਕਾਰਵਾਈ ਕਰੇ, ਮਤਲਬ ਪੂਰੀ ਜਵਾਬਦੇਹੀ। ਤਾਂ ਫਿਰ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਹੈ? ਇਸ ਤੋਂ ਸਾਨੂੰ ਕੀ ਸਮਝਣਾ ਚਾਹੀਦਾ ਹੈ? ਅਸਲ ਵਿੱਚ ਇਹ ਮੈਨੀਫੈਸਟੋ ਇੱਕ ਅਜਿਹੇ ਸਿਸਟਮ ਦਾ ਖਾਕਾ ਪੇਸ਼ ਕਰਦਾ ਹੈ ਜੋ ਆਪਣੇ ਆਪ ਚੱਲੇਗਾ, ਆਪਣੇ ਪੈਰਾਂ ਤੇ ਖੜਾ ਹੋਏਗਾ। ਇੱਕ ਅਜਿਹਾ ਈਕੋਸਿਸਟਮ ਜਿੱਥੇ ਸਿੱਖਿਆ ਆਰਥਿਕ ਤਰੱਕੀ ਨੂੰ ਜਨਮ ਦਿੰਦੀ ਹੈ ਅਤੇ ਉਹ ਤਰੱਕੀ ਫਿਰ ਵਾਪਸ ਸਿੱਖਿਆ ਵਿੱਚ ਨਿਵੇਸ਼ ਹੁੰਦੀ ਹੈ, ਅਤੇ ਇਸ ਪੂਰੇ ਸਿਸਟਮ ਦੀ ਗਾਰੰਟੀ ਇੱਕ ਕਾਨੂੰਨੀ ਇਕਰਾਰਨਾਮਾ ਦਿੰਦਾ ਹੈ।
ਅਤੇ ਅੰਤ ਵਿੱਚ ਇਹ ਸਾਨੂੰ ਇੱਕ ਵੱਡੇ ਸਵਾਲ ਦੇ ਨਾਲ ਛੱਡ ਜਾਂਦਾ ਹੈ। ਸਵਾਲ ਇਹ ਹੈ ਕਿ ਸ਼ਾਸਨ ਦਾ ਇਹ ਨਵਾਂ ਮਾਡਲ, ਜੋ ਸਵੈ ਨਿਰਭਰਤਾ ਅਤੇ ਕਾਨੂੰਨੀ ਜਵਾਬਦੇਹੀ ਤੇ ਟਿਕਿਆ ਹੈ, ਸਿਰਫ Delhi ਕਮੇਟੀ ਤੱਕ ਹੀ ਸੀਮਿਤ ਰਹੇਗਾ ਜਾਂ ਇਹ ਦੁਨੀਆ ਭਰ ਦੀਆਂ ਹੋਰ ਭਾਈਚਾਰਕ ਸੰਸਥਾਵਾਂ ਲਈ ਵੀ ਇੱਕ ਨਵਾਂ ਰਾਹ ਖੋਲ੍ਹ ਸਕਦਾ ਹੈ?